ਸਤਿ ਸ੍ਰੀ ਅਕਾਲ ਜੀ, ਮੈਂ ਰਾਜਦੀਪ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ, ਹੈਂਡ ਵਰਕ ਦੇ ਤੇ ਫੁੱਲ ਪਾਰਟੀ ਵੇਅਰ ਸੂਟ ਰਹਿਣਗੇ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਆਪਣੀ ਪਸੰਦ ਦੇ ਅਨੁਸਾਰ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਜਿਹੜੇ ਜੇ ਤੁਹਾਡੇ ਕੋਲ ਤੁਹਾਡਾ ਕੋਈ ਆਪਣਾ ਡਿਜ਼ਾਈਨ ਆ ਤਾਂ ਸਾਨੂੰ ਡਿਜ਼ਾਈਨ ਭੇਜ ਸਕਦੇ ਹੋ ਤੇ ਆਪਾਂ ਉਦਾਂ ਦਾ ਸੂਟ ਰੈਡੀ ਕਰਕੇ ਦੇ ਦਾਂਗੇ ਜੀ। ਕਾਫੀ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਸਾਡਾ ਬਜਟ ਘੱਟ ਹੈ, ਤੁਸੀਂ ਆਪਣੇ ਬਜਟ ਦੇ ਅਨੁਸਾਰ ਆਪਣੇ ਤੋਂ ਸੂਟ ਤਿਆਰ ਕਰਵਾ ਸਕਦੇ ਹੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਆਊਗਾ ਜੀ, ਫੁੱਲ ਪਾਰਟੀ ਵੇਅਰ ਸੂਟ ਰਹੂਗਾ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਪਿਓਰ ਕਰੇਪ ਦੇ ਉੱਤੇ ਆਪਣੇ ਰੈਡੀ ਕੀਤਾ ਹੋਇਆ, ਫਰੋਜੀ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਸੂਟ ਆਏਗਾ, ਤੁਸੀਂ ਚੈੱਕ ਕਰ ਸਕਦੇ ਹੋ। ਨੈਕ ਦੇ ਉੱਤੇ ਕੰਮ ਆਏਗਾ ਜੀ, ਨੈਕ ਤੇ ਟੋਟਲੀ ਦਬਕੇ ਦਾ ਕੰਮ ਰਹੂਗਾ ਸਾਰਾ ਤੇ ਬਹੁਤ ਜ਼ਿਆਦਾ ਸੋਹਣਾ ਅੰਟੀਕ ਮਟੀਰੀਅਲ ਨਾਲ ਆਪਾਂ ਨੇ ਇਹ ਵਾਲਾ ਸੂਟ ਰੈਡੀ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਪੂਰਾ ਫਰੰਟ ਹੈਵੀ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਇਹਦੇ ਘੇਰੇ ਦੇ ਉੱਤੇ ਤੇ ਬਹੁਤ ਜ਼ਿਆਦਾ ਸੋਹਣਾ ਸਾਰੀ ਹੀ ਸ਼ਰਟ ਦੇ ਵਿੱਚ ਜਾਲ ਬਣਿਆ ਹੋਇਆ। ਬਹੁਤ ਸੋਹਣਾ ਇਹਦਾ ਘੇਰੇ ਤੇ ਉੱਤੇ ਕੰਮ ਆਏਗਾ ਜੀ, ਟੋਟਲੀ ਦਬਕੇ ਦਾ ਕੰਮ ਹੈ ਤੇ ਵਿੱਚ ਨਾਲ ਪਰਲ ਵਰਕ ਦਿੱਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਪੂਰੀ ਜਾਲ ਵਾਲੀ ਸ਼ਰਟ ਰਹੇਗੀ ਤੇ ਪੂਰੇ ਹੈਵੀ ਬਾਜੂ ਰਹਿਣਗੀਆਂ ਜੀ ਤੇ ਪੂਰੀਆਂ ਹੈਵੀ ਬਾਜੂ ਰਹਿਣਗੀਆਂ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਪਾਂ ਨੇ ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਫਿਨਿਸ਼ਿੰਗ ਪੱਟੀ ਲਾ ਕੇ ਆਪਾਂ ਨੇ ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਪੂਰਾ ਫਰੰਟ ਹੈਵੀ ਰਹੂਗਾ ਤੇ ਬੈਕ ਸਾਈਡ ਤੇ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਜੀ ਤੇ ਬਹੁਤ ਜ਼ਿਆਦਾ ਸੋਹਣਾ ਬੈਕ ਸਾਈਡ ਦੇ ਉੱਤੇ ਕੰਮ ਆਏਗਾ। ਪਿਓਰ ਕਰੇਪ ਦੇ ਵਿੱਚ ਇਹ ਵਾਲਾ ਸਟੱਫ ਰਹੂਗਾ ਤੇ ਇਹ ਥੋੜਾ ਜਿਹਾ ਕੋਸਟਲੀ ਰਹੂਗਾ ਜੀ ਸੂਟ। ਜੇ ਤੁਸੀਂ ਘੱਟ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਰੇਟ ਦਾ ਫਰਕ ਪੈ ਜਾਏਗਾ ਜੀ। ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਨੈਕਸਟ ਆਏਗੀ ਇਹਦੀ ਬਾਟਮ ਤੇ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੀ ਇਹਦੀ ਬਾਟਮ ਆਊਗੀ, ਸਟ੍ਰੇਟ ਬਾਟਮ ਰਹੂਗੀ ਤੇ ਬਾਟਮ ਤੇ ਵੀ ਪੂਰਾ ਹੈਵੀ ਕੰਮ ਦਿੱਤਾ ਹੋਇਆ ਤੇ ਨਾਲ ਸਾਰੀ ਤੇ ਨਾਲ ਹੀ ਬਾਟਮ ਦੇ ਵਿੱਚ ਆਪਣੇ ਬੁੱਟੀ ਵੀ ਦਿੱਤੀ ਹੋਈ ਹੈ ਤੇ ਪੂਰੇ ਪੌਂਚੇ ਹੈਵੀ ਰਹਿਣਗੇ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਇਹ ਵਾਲਾ ਸੂਟ ਰੈਡੀ ਕੀਤਾ ਹੋਇਆ ਤੇ ਇਹਦੇ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ। ਆਪਾਂ ਤੁਹਾਨੂੰ ਦੁਪੱਟੇ ਦੀ ਲੁੱਕ ਚੈੱਕ ਕਰਵਾ ਦਿੰਦੇ ਆ ਜੀ। ਤੇ ਪਿਓਰ ਔਰਗੰਜ਼ਾ ਦੇ ਵਿੱਚ ਦੁਪੱਟਾ ਰਹੇਗਾ ਤੇ ਨਾਲ ਆਪਾਂ ਸਿੱਪੀ ਵਰਕ ਕੀਤਾ ਹੋਇਆ ਸਾਰੇ ਦੁਪੱਟੇ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ ਤੇ ਐਦਾਂ ਦੀ ਲੁੱਕ ਆ ਰਹੀ ਹੈ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ।
ਬਹੁਤ ਜ਼ਿਆਦਾ ਸੋਹਣੇ ਸੂਟ ਨੇ ਅੱਜ ਆਪਣੇ ਕੋਲ ਸਾਰੇ ਤੇ ਹੈਂਡ ਵਰਕ ਦੇ ਸੂਟ ਰਹਿਣਗੇ ਜੀ। ਜੇ ਤੁਸੀਂ ਇਹਨਾਂ ਸੂਟਾਂ ਦਾ ਰੇਟ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਣੇ ਬਜਟ ਦੇ ਅਨੁਸਾਰ ਸੂਟ ਰੈਡੀ ਕਰਵਾ ਸਕਦੇ ਹੋ ਜੀ। ਨੈਕਸਟ ਸੂਟ ਆਊਗਾ ਜੀ ਬਹੁਤ ਜ਼ਿਆਦਾ ਸੋਹਣਾ ਗੁੱਚੀ ਸਿਲਕ ਦੇ ਵਿੱਚ। ਆਪਾਂ ਕਾਫੀ ਸੂਟ ਬਣਾ ਚੁੱਕੇ ਹਾਂ ਤੇ ਆਪਣੇ ਕੋਲ ਸੇਮ ਡਿਜ਼ਾਈਨ ਦੇ ਵਿੱਚ ਇਹ ਵਾਲਾ ਸੂਟ ਪਹਿਲਾਂ ਵੀ ਬਣ ਚੁੱਕੇ ਹੈ ਜੀ, ਤੇ ਆਪਾਂ ਦੁਬਾਰਾ ਇਹ ਵਾਲਾ ਸੂਟ ਰੈਡੀ ਕੀਤਾ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਸੈਂਟਰ ਪੈਨਲ ਬਣੇ ਹੋਏ ਨੇ। ਸਾਰੇ ਹੈਂਡ ਵਰਕ ਦੇ ਸੂਟ ਰਹਿਣਗੇ ਅੱਜ ਵਾਲੇ ਆਪਣੇ ਕੋਲ ਤੇ ਪੂਰੀਆਂ ਹੈਵੀ ਬਾਜੂ ਰਹਿਣਗੀਆਂ। ਤੁਸੀਂ ਚੈੱਕ ਕਰ ਸਕਦੇ ਹੋ, ਹੈਂਡ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਤੇ ਸ਼ਰਟ ਦੇ ਉੱਤੇ ਜਿੱਦਾਂ ਹੀ ਆਏਗਾ ਬਾਜੂ ਦੇ ਉੱਤੇ ਕੰਮ, ਉਦਾਂ ਹੀ ਆਏਗਾ ਬਾਟਮ ਦੇ ਉੱਤੇ। ਤੇ ਬਹੁਤ ਜ਼ਿਆਦਾ ਸੋਹਣੀ ਆਪਾਂ ਬਾਟਮ ਰੈਡੀ ਕੀਤੀ ਹੋਈ ਆ, ਸਟ੍ਰੇਟ ਬਾਟਮ ਰਹੂਗੀ। ਤੇ ਇਹ ਵਾਲੇ ਸੂਟ ਆਪਾਂ ਸਾਰੇ ਸਟਿਚ ਕੀਤੇ ਹੋਏ ਨੇ, ਜਿਹੜੇ ਨਾਲ ਫਿਨਿਸ਼ਿੰਗ ਪੱਟੀਆਂ ਸਾਰਿਆਂ ਦੇ ਉੱਤੇ ਲਗਾਈਆਂ ਹੋਈਆਂ ਨੇ ਜੀ। ਤੇ ਬਹੁਤ ਜ਼ਿਆਦਾ ਸੋਹਣਾ ਇਹਦਾ ਸਕਾਈ ਕਲਰ ਦਾ ਦੁਪੱਟਾ ਰਹੇਗਾ, ਕੰਟਰਾਸਟ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਆਏਗਾ ਤੇ ਫੁੱਲ ਪਾਰਟੀ ਵੇਅਰ ਸੂਟ ਰਹਿਣਗੇ ਅੱਜ ਵਾਲੇ ਸਾਰੇ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਨੈਕਸਟ ਸੂਟ ਆਊਗਾ ਗੁੱਚੀ ਸਿਲਕ ਦੇ ਵਿੱਚ ਆਰੀ ਵਰਕ ਦੇ ਨਾਲ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਆਰੀ ਵਰਕ ਦੇ ਨਾਲ ਸੂਟ ਰੈਡੀ ਕੀਤਾ ਹੈ, ਚੈੱਕ ਕਰ ਸਕਦੇ ਹੋ। ਰੈੱਡ ਕਲਰ ਦਾ ਸੂਟ ਆਊਗਾ ਜੀ ਤੇ ਬਹੁਤ ਜ਼ਿਆਦਾ ਸੋਹਣੀ ਆਪਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਜ਼ਿਆਦਾ ਸੋਹਣਾ ਆਪਣੇ ਸਾਰੇ ਸੂਟ ਦੇ ਉੱਤੇ ਕੰਮ ਕੀਤਾ ਹੋਇਆ। ਗੁੱਚੀ ਸਿਲਕ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਤੇ ਸਾਰੀ ਸ਼ਰਟ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਫਲਾਵਰ ਪਏ ਹੋਏ ਨੇ, ਆਰੀ ਵਰਕ ਦਾ ਕੰਮ ਰਹੇਗਾ ਜੀ ਤੇ ਬਾਜੂ ਤੇ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ। ਤੇ ਇਹ ਇਹ ਵਾਲੇ ਸੂਟ ਦੀ ਬਾਟਮ ਤੇ ਕੋਈ ਕੰਮ ਨਹੀਂ ਹੈ। ਇਹਦੇ ਨਾਲ ਆਪਾਂ ਸਟ੍ਰੇਟ ਬਾਟਮ ਰੱਖੀ ਹੋਈ ਹੈ ਤੇ ਪਲੇਨ ਬਾਟਮ ਰਹੂਗੀ ਸਾਰੀ ਤੇ ਲੈਸ ਦੀ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਨੈਕਸਟ ਸੂਟ ਆਊਗਾ ਆਪਣੇ ਕੋਲ ਡਬਲ ਟੋਨ ਪਸ਼ਮੀਨੇ ਦੇ ਵਿੱਚ। ਡਬਲ ਟੋਨ ਪਸ਼ਮੀਨੇ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਔਰੇਂਜ ਕਲਰ ਦੇ ਵਿੱਚ ਆਏਗਾ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਮਸ਼ੀਨ ਵਰਕ ਦਾ ਕੰਮ ਰਹੇਗਾ ਤੇ ਬਹੁਤ ਜ਼ਿਆਦਾ ਸੋਹਣੀ ਆਪਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਨਾਲ ਆਪਾਂ ਨੇ ਬਹੁਤ ਜ਼ਿਆਦਾ ਸੋਹਣੀਆਂ ਬਾਜੂ ਰੈਡੀ ਕੀਤੀਆਂ ਹੈ, ਚੈੱਕ ਕਰ ਸਕਦੇ ਹੋ। ਤੇ ਇਹਦੀ ਵੀ ਸਲਵਾਰ ਦੇ ਉੱਤੇ ਕੋਈ ਵੀ ਕੰਮ ਨਹੀਂ ਹੈਗਾ। ਜੇ ਤੁਸੀਂ ਸਲਵਾਰ ਦੇ ਉੱਤੇ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਰੈਡੀ ਕਰਕੇ ਦੇ ਦਾਂਗੇ ਜੀ। ਇਹਦਾ ਜਿਹੜਾ ਦੁਪੱਟਾ ਰਹੇਗਾ ਮਜੈਂਟਾ ਕਲਰ ਦਾ ਦੁਪੱਟਾ ਰਹੇਗਾ, ਬਹੁਤ ਜ਼ਿਆਦਾ ਸੋਹਣਾ। ਜਿਹੜਾ ਵੀ ਇਹਦਾ ਦੁਪੱਟਾ ਰਹੂਗਾ ਜੀ ਮਜੈਂਟਾ ਕਲਰ ਦਾ ਰਹੂਗਾ। ਇਹਦੇ ਤੋਂ ਡਬਲ ਝਲਕ ਪੈਂਦੀ ਹੈ, ਤਾਂ ਕਰਕੇ ਆਪਾਂ ਇਹਦਾ ਇਹ ਵਾਲਾ ਦੁਪੱਟਾ ਉਲਟੀ ਸਾਈਡ ਨਾਲ ਮੈਚਿੰਗ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਜੀ। ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ ਤੇ ਨਾਲ ਬਹੁਤ ਜ਼ਿਆਦਾ ਸੋਹਣੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ।
ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਆਪਣੇ ਕੋਲ ਅੱਜ ਸਾਰੇ। ਜੇ ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਐਵੇਂ ਪਸੰਦ ਦੇ ਅਨੁਸਾਰ ਰੈਡੀ ਕਰਵਾ ਸਕਦੇ ਹੋ ਜੀ। ਆਪਣੇ ਅੱਜ ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣੀ ਪਸੰਦ ਦੇ ਅਨੁਸਾਰ ਸੂਟ ਰੈਡੀ ਕਰਵਾ ਸਕਦੇ ਹੋ ਜੀ। ਤੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.